ਸਮਾਂ ਸਵੇਰੇ ਕਰੀਬ ਸਵਾ ਕੁ ਦਸ ਵਜੇ ਦਾ ਸੀ, ਜਦੋਂ ਇੱਕ ਧਿਰ ਨੇ ਦੂਜੀ ਧਿਰ ਦੇ ਘਰ ਤੇ ਹਮਲਾ ਕਰ ਦਿੱਤਾ। ਪਹਿਲਾਂ ਘਰ ਦੇ ਬਾਹਰ ਖੜੀ ਸਵਿਫਟ ਕਾਰ ਦੀ ਭੰਨਤੋੜ ਕੀਤੀ ਅਤੇ ਫਿਰ ਤੇਜ਼ਧਾਰ ਹਥਿਆਰਾਂ ਨਾਲ ਘਰ ਤੇ ਧਾਵਾ ਬੋਲ ਦਿੱਤਾ, ਜਿਸ ਦੀ ਸਾਰੀ ਵੀਡੀਓ ਸੀਸੀਟੀਵੀ 'ਚ ਕੈਦ ਹੋਈ ਹੈ। ਇਹ ਵਾਰਦਾਤ ਹੋਈ ਅੰਮ੍ਰਿਤਸਰ ਦੇ ਕੋਟ ਖਾਲਸਾ ਇਲਾਕੇ 'ਚ ਬਣੀ ਇੰਦਰਾ ਕਲੋਨੀ 'ਚ। ਪੀੜਤ ਪਰਿਵਾਰ ਮੁਤਾਬਕ ਜਦੋਂ ਉਹ ਰਾਤ ਸਮੇਂ ਕਿਸੇ ਪ੍ਰੋਗਰਾਮ ਤੋਂ ਘਰ ਪਰਤ ਰਹੇ ਸੀ ਤਾਂ ਰਸਤੇ 'ਚ ਦੂਜੀ ਧਿਰ ਦਾ ਮੋਟਰਸਾਈਕਲ ਖੜਾ ਸੀ ਅਤੇ ਕਾਰ ਲੰਘਾਉਂਦੇ ਸਮੇਂ ਉਹ ਜ਼ਮੀਨ ਤੇ ਡਿੱਗ ਗਿਆ ਤੇ ਇਸੇ ਨੂੰ ਲੈ ਕੇ ਦੂਜੀ ਧਿਰ ਨੇ ਉਹਨਾਂ ਦੇ ਘਰ ਤੇ ਹਮਲਾ ਬੋਲ ਦਿੱਤਾ।
ਸੀ ਜਦੋਂ ਵੀ ਅਸੀਂ ਗੱਡੀ ਹਨੇਰੇ ਸਵੇਰੇ ਲੰਘਾਉਂਦੇ ਸੀ, ਅੱਗੋਂ ਮੋਟਰਸਾਈਕਲ ਨਹੀਂ ਸੀ ਪਰੇ ਕਰਦਾ ਹੁੰਦਾ, ਪਰ ਅਸ ਹਮੇਸ਼ਾ ਅਸੀਂ ਪਰੇ ਕਰ ਦਿੰਦੇ ਹੁੰਦੇ ਸੀ ਅਤੇ ਪਰ ਲਾ ਲਾ ਕੇ ਸਾਨੂੰ ਗਾਲਾਂ ਕੱਢਦਾ ਹੁੰਦਾ ਸੀ ਕਿ ਅਸੀਂ ਮੈਂ ਨਹੀਂ ਪਰੇ ਕਰਨਾ ਮੋਟਰਸਾਈਕਲ। ਉਸ ਤੋਂ ਬਾਅਦ ਸਰ ਰਾਤੀ ਅਸੀਂ ਪਾਰਟੀ ਤੋਂ ਫੰਕਸ਼ਨ ਤੋਂ ਆ ਰਹੇ ਸਾਢੇ ਨੌ ਵਜੇ ਅਤੇ ਅਸੀਂ ਬੜੇ ਹਾਰਨ ਮਾਰੇ, ਆਪਣੇ ਕੈਮਰਿਆਂ ਦੇ ਵੇਖਣ ਦੇ ਬਾਵਜੂਦ ਵੀ ਉਹਨੇ ਆਪਣਾ ਗੇਟ ਨਹੀਂ ਖੋਲ੍ਹਿਆ ਅਤੇ ਅਸੀਂ ਹੌਲੀ ਜਿਹੀ ਮੋਟਰਸਾਈ ਗੱਡੀ ਲੰਘਾਈ ਅਤੇ ਮੋਟਰਸਾਈਕਲ ਉਹਦਾ ਗਿਆ ਡਿੱਗ ਅਤੇ ਜਦੋਂ ਡਿੱਗ ਗਿਆ ਫਿਰ ਆ ਕੇ ਸਾਡੇ ਘਰੇ ਗਾਲੀ ਗਲੋਚ ਕਰਨ ਲੱਗ ਗਿਆ ਕਿ ਹੁਣ ਹੁਣ ਪਿਓ ਦਾ ਅਤੇ ਹੁਣ ਇੱਧਰ ਆ, ਤੂੰ ਪਿਓ ਦਾ ਮੋਟਰਸਾਈਕਲ ਸੁੱਟ ਕੇ ਆਇਆ ਵੇਂ, ਗਾਲੀ ਗਾਲਾਂ ਗਲੋਚ ਕਰਨ ਲੱਗ ਗਿਆ। ਉਸ ਤੋਂ ਬਾਅਦ ਉਹਦੀ ਵਹੁਟੀ ਸੰਗਲੀ ਕੁੱਤੇ ਦੀ ਖੋਲ੍ਹ ਕੇ ਅਤੇ ਉਹਨੇ ਮੇਰੇ ਸਿਰ 'ਚ ਮਾਰ ਦਿੱਤੀ ਆ ਅਤੇ ਉਸ ਤੋਂ ਬਾਅਦ ਲੜਾਈ ਝਗੜਾ ਸਰ ਸ਼ੁਰੂ ਹੋ ਗਿਆ ਵਾ ਅਤੇ ਦਰਖਾਸ਼ਾਂ ਦੋਵਾਂ ਧਿਰਾਂ ਵੱਲੋਂ ਦਿੱਤੀਆਂ ਗਈਆਂ ਵਾ, ਮੇਰੇ ਸੱਟਾਂ ਗੁੱਝੀਆਂ ਨੇ। ਉਸ ਤੋਂ ਬਾਅਦ ਸਰ ਉਹਨਾਂ ਨੇ ਜਾ ਕੇ ਚਲੋ ਸਵੇਰੇ ਅਸੀਂ ਲੇਡੀਜ਼ ਘਰੇ ਸੀ ਸਵੇਰੇ ਦਸ ਗਿਆਰਾਂ ਵਜੇ ਅਤੇ ਦੋ ਮੇਰੀਆਂ ਭਣੇਵੀਂ ਅਤੇ ਭਤੀਅ ਅਤੇ ਇੱਕ ਮੈਂ ਸੀ ਅਤੇ ਜਾ ਕੇ ਨਾ ਰੋੜਾ ਰੋੜਾ ਰੋੜੇ ਮਾਰ ਕੇ ਦਾਤਰ ਕਿਰਪਾਨਾਂ ਲੈ ਕੇ ਆਏ ਸੀ ਮੁੰਡੇ ਸੱਠ ਜਾਣੇ ਅਤੇ ਸਾਡੀ ਸਾਰੀ ਗੱਡੀ ਵੜਤੀ ਆ ਅਤੇ ਸਾਡੀਆਂ ਕੰਧਾਂ ਵੱਢੀਆਂ, ਗੇਟ 'ਤੇ ਮਾਰੇ ਗਏ। ਸਰਕਾਰੀ ਗੇਟ ਆ ਉੱਥੇ ਅਤੇ ਸਰਕਾਰੀ ਗੇਟਾਂ 'ਤੇ ਵੀ ਮਤਲਬ ਵੀ ਵਾਰਦਾਤ ਹੋਈ ਆ ਅਤੇ ਮੁੰਡੇ ਲਿਆ ਕੇ ਅਤੇ ਉਹਨਾਂ ਨੇ ਸਾਨੂੰ ਮਤਲਬ ਗਾਲੀ ਗਲੋਚ ਕਰਕੇ ਅਤੇ ਸਾਡੀ ਗੱਡੀ ਸਾਡਾ ਨੁਕਸਾਨ ਬਹੁਤ ਕੀਤਾ ਵਾ। ਭਾਵੇਂ ਸਾਰੇ ਮੁਹੱਲੇ ਵਾਲਿਆਂ ਨੂੰ ਪੁੱਛੋ ਕਿ ਅਸੀਂ ਨਵੇਂ ਘਰੇ ਅਸੀਂ ਫੰਕਸ਼ਨ ਰੱਖਿਆ ਸੀ ਬੇਟੇ ਦਾ ਅਤੇ ਪਰ ਇਹਨਾਂ ਨੇ ਕਲੇਸ਼ ਬਹੁਤ ਪਾਇਆ ਸਰ।
ਮਾਮਲਾ ਪੁਲਿਸ ਥਾਣੇ ਵੀ ਪਹੁੰਚਿਆ, ਜਿੱਥੇ ਪੁਲਿਸ ਅਧਿਕਾਰੀਆਂ ਮੁਤਾਬਕ ਇਸ ਝਗੜੇ ਦੌਰਾਨ ਦੋਵਾਂ ਧਿਰਾਂ ਦੇ ਕੁਝ ਵਿਅਕਤੀ ਜ਼ਖਮੀ ਹੋਏ ਨੇ ਅਤੇ ਦੋਵਾਂ ਧਿਰਾਂ ਨੇ ਹੀ ਉਹਨਾਂ ਕੋਲ ਕਾਰਵਾਈ ਲਈ ਦਰਖਾਸਤ ਦਿੱਤੀ ਹੈ, ਜਿਸ ਤੋਂ ਬਾਅਦ ਹੁਣ ਦੋਵਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹ ਕੋਈ ਰਾਤ ਦੇ ਸਮੇਂ ਕੋਈ ਝਗੜਾ ਹੋਇਆ ਦੋਵਾਂ ਧਿਰਾਂ ਦਾ, ਕੋਈ ਮੋਟਰਸਾਈਕਲ ਤੇ ਵਾਹੀਕਲ ਗੱਡੀ ਕੱਢਣ ਤੋਂ, ਉਸ ਚੀਜ਼ ਤੋਂ ਰਾਤ ਦੋਵਾਂ ਧਿਰਾਂ ਦੇ ਉਹ ਝ- ਝਗੜੇ ਦੇ ਕ- ਸਾਡੇ ਕੋਲ ਬੀਬੀ ਬਲਜਿੰਦਰ ਕੌਰ ਇੱਕ ਆਏ ਸੀ ਤੇ ਦੂਸਰੇ ਬੰਨੇ ਉਹ ਸੁਖਵਿੰਦਰ ਸਿੰਘ ਆਏ ਸੀ। ਇਹਨਾਂ ਦਾ ਉਹ- ਉਹਦੇ ਵੀ ਸਿਰ ਦੇ ਵਿੱਚ ਸੱਟ ਲੱਗੀ ਤੇ ਇਹਨਾਂ ਦੇ ਵੀ ਸਿਰ 'ਚ ਸੱਟਾਂ ਲੱਗੀਆਂ ਨੇ ਗੁੱਝੀਆਂ ਜੀ। ਉਸ ਸੰਬੰਧੀ ਇਹਨਾਂ ਨੂੰ ਡਾਟ ਕੱਢ ਕੇ ਦੇ ਦਿੱਤਾ ਗਿਆ ਸੀ ਤੇ ਮੌਕੇ ਦੇ ਜਿਹੜਾ ਅ, ਰਾਤ ਜ਼ਿਆਦਾ ਹੋਣ ਕਰਕੇ ਜਦੋਂ ਮੁਲਾਜ਼ਮ ਤੇ ਭੇਜੇ ਗਏ ਸੀ, ਪਰ ਡਾਟ ਕੱਟਣ ਤੋਂ ਬਾਅਦ ਇਹ ਸਵੇਰੇ ਫਿਰ ਇਹੋ ਗੱਲ ਹੋ ਗਈ, ਦੁਬਾਰਾ ਫਿਰ ਇਹ ਝਗੜ ਪਏ ਆਪਸ ਦੇ ਵਿੱਚ। ਤੇ ਜਿਹੜਾ ਬਲਜਿੰਦਰ ਸਿੰਘ ਆ, ਇਹਨਾਂ ਸੁਖਵਿੰਦਰ ਸਿੰਘ ਨੂੰ ਦੱਸਣ ਦੇ ਮੁਤਾਬਕ ਵੀ ਇਹਨਾਂ ਦੇ ਘਰ ਜਾ ਕੇ ਦੁਬਾਰਾ ਉਹਨਾਂ ਨੇ ਮੋਟਰਸਾਈਕਲ ਦੀ ਭੰਨਤੋੜ ਕਰ ਦਿੱਤੀ ਆ।
ਗੱਡੀ ਗੱਡੀ ਵੀ ਕੀਤੀ ਜੀ?
ਗੱਡੀ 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 ਕਿਹੜੀ ਤੁਹਾਡੀ ਜੀ? ਸਵਿਫਟ ਗੱਡੀ ਦੀ ਕੋਈ ਭੰਨਤੋੜ ਇਹਨਾਂ ਆਂਦੇ ਜੀ ਕੀਤੀ ਹੈ ਜੀ ਆ ਕੇ। ਉਸ ਸੰਬੰਧੀ ਵੀ ਮੁਲਾਜ਼ਮ ਸੁਬਹ ਸਵੇਰੇ ਭੇਜੇ ਸੀ। ਹੁਣ ਥੋੜ੍ਹਾ ਇੱਕ ਤਫਤੀਸ਼ ਦੇ ਵਿੱਚ ਮੈਂ ਮਸਰੂਫ ਹਾਂ ਤੇ ਸ਼ਾਮ ਤੱਕ ਜੇ ਜਿਹੜੇ ਰਿਜ਼ਲਟ ਆਉਂਦੇ, ਉਹਦੇ ਮੁਤਾਬਕ ਕਾਰਵਾਈ ਕਰ ਦਿੱਤੀ ਜਾਊਗੀ ਜੀ। ਮੌਕਾ ਸਾਰਾ ਵੈਰੀਫਾਈ ਕੀਤਾ ਜਾ ਰਿਹਾ।
ਆ ਲੇਡੀਜ਼ ਨੂੰ ਵੱਟੇ ਪਾਣੇ।
ਹੁਣ ਪੁਲਿਸ ਤਾਂ ਆਪਣੀ ਕਾਰਵਾਈ ਕਰੇਗੀ ਹੀ, ਪਰ ਜਿਸ ਤਰੀਕੇ ਨਾਲ ਘਰ ਅਤੇ ਗੱਡੀ ਦੀ ਭੰਨਤੋੜ ਕੀਤੀ ਗਈ, ਇਹ ਕਿਤੇ ਨਾ ਕਿਤੇ ਸਾਡੇ ਸਮਾਜ 'ਚੋਂ ਖਤਮ ਹੁੰਦੀ ਜਾ ਰਹੀ ਸਹਿਣਸ਼ੀਲਤਾ ਅਤੇ ਆਪਸੀ ਭਾਈਚਾਰੇ ਦੀ ਗਵਾਹੀ ਭਰਦੀ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.